ਹੈਲੋ ਜੀ, ਸਤਿ ਸ੍ਰੀ ਅਕਾਲ, welcome back to my new video. So guys, hope ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਜਿੱਦਾਂ ਕਿ ਤੁਹਾਨੂੰ ਟਾਈਟਲ ਥੰਬਨੇਲ ਤੋਂ ਪਤਾ ਲੱਗ ਹੀ ਗਿਆ ਵਾ ਕਿ ਅੱਜ ਮੈਂ ਚੱਲਿਆ ਵਾਂ ਗੋਪੀ ਫਰੰਦੀਪੁਰੀਆ ਦੇ ਪਿੰਡ, ਤੇ ਆਹ ਸੜਕ ਜਾਂਦੀ ਸਿੱਧੀ ਮੇਰੀ ਭੂਆ ਦੇ ਪਿੰਡ, ਰਾਜਾ ਚੋਲੇ ਵਾਲਾ ਜਿਹੜਾ, ਉਹਨੂੰ ਲੈਣ ਚੱਲਿਆ ਵਾਂ ਤੇ ਉੱਥੋਂ ਜਾਵਾਂਗੇ ਸਿੱਧਾ ਆਪਾਂ ਗੋਪੀ ਫਰੰਦੀਪੁਰੀ ਦੇ ਪਿੰਡ। ਲੋ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਰਾਜਾ ਚੋਲੇ ਵਾਲੇ ਕੋ।
ਸਾਰਿਆਂ ਦਾ ਕੀ ਹਾਲ ਚਾਲ? ਠੀਕ ਠਾਕ ਆ? ਫੌਜੀਆਂ ਦੇ ਹਾਲ ਚਾਲ?
ਤੇ ਮੈਂ ਇਹਨਾਂ
ਚਾਰ ਸਬਸਕ੍ਰਾਈਬਰ ਹੋ ਗਏ, ਨਾਲੇ ਮੁੰਡੇ ਨੂੰ ਵਧਾਈਆਂ ਬਹੁਤ ਬਹੁਤ।
ਬਹੁਤ ਬਹੁਤ ਮਿਹਰਬਾਨੀ। ਓਏ ਉਧਰੋਂ ਨਹੀਂ ਚਲੀਏ?
ਆ ਵੇ ਹੈ ਨਹੀਂ ਚੱਲ ਜਾਣਾ।
ਇਹਨਾਂ ਦੇ ਨਾ ਥੋੜਾ ਪਿੰਡ ਮੀਂਹ ਪੈ ਗਿਆ ਰਾਤੀ।
ਕੀ ਪਲਾਨ ਆ ਤੇਰਾ?
ਕੀ?
YouTube ਦਾ ਕੀ ਪਲਾਨ ਅੱਗੇ ਦਾ?
YouTube ਚੱਲ ਰਹੀ ਆ ਪੂਰੀ ਵਧੀਆ।
ਹਾਂ,
YouTube ਤੇ ਵਲੋਗ ਆਂਦੇ
ਰੀਲਾਂ ਵੀ ਕਾਫੀ ਵਾਇਰਲ ਹੁੰਦੀਆਂ ਤੇਰੀਆਂ।
ਹਾਂ, ਹੋ ਜਾਂਦੇ।
ਹਨਾ, ਚੱਲੀ ਜਾਂਦਾ ਕੰਮ ਵਧੀਆ।
ਤੇ ਇਹਨਾਂ ਦੇ ਪਿੰਡ ਰਾਤੀ ਮੀਂਹ ਪੈ ਗਿਆ ਸੀ ਤੇ ਉਹਦੇ ਕਰਕੇ ਚਿੱਕੜ ਹੋ ਗਿਆ ਸਾਰਾ, ਤੇ ਅਸੀਂ ਬੜੇ ਯੁੱਧਾਂ ਨਾਲ ਇਹਨਾਂ ਦੇ ਘਰੇ ਵੜਿਆ ਮੈਂ ਮੋਟਰਸਾਈਕਲ ਲੈ
ਬੜਾ ਧੱਕਾ ਧੁੱਕਾ ਲਾ ਕੇ ਅੰਦਰ ਚੜਾਇਆ ਜੇ ਮੋਟਰਸਾਈਕਲ ਦਾ।
ਤੇ ਚਲੋ ਹੁਣ ਚੱਲਦੇ ਆ।
ਹੋ ਗਿਆ ਨਾ।
ਜੱਗੂ ਚੋਲਾ ਸਾਹਿਬ ਸਾਨੂੰ ਲੈਣ ਆ ਰਿਹਾ ਭਲਵਾਨ, ਉੱਥੇ ਰਾਜੇ ਦਾ ਸਨਮਾਨ ਹੋਣਾ ਹੈ, ਰਾਜੇ ਨੂੰ ਮਿਲਣੀ ਆ ਰਕਮ ਹਾਂ, ਡਾਲਰ ਸਿੱਧੇ ਹੀ।
ਗਿਆਰਾਂ ਹਜ਼ਾਰ ਡਾਲਰ। ਹਾਂ ਹਾਂ।
ਤੇ ਨਾ ਵਾਲੇ ਚ ਹੁੰਦਾ ਤੇ ਤੂੰ ਸਗੋਂ ਕਬੱਡੀ ਖੇਡਦਾ ਹੁੰਦਾ ਸੀ।
ਹਾਂ, ਫਿਰ ਮੈਂ ਖੇਡਦਾ।
ਪਹਿਲੇ ਕਬੱਡੀ ਖੇਡਦਾ ਸੀ, ਇਹਦੇ ਨਾਲ ਖਰਾਬੀ ਹੋ ਗਈ ਥੋੜੀ ਕੰਨ 'ਚ।
ਹਾਂ ਆਹੋ, ਕੰਨ 'ਚ ਖਰਾਬੀ ਹੋ ਗਈ।
ਚੱਲਦੇ ਆ ਉੱਥੇ ਗੱਡੀ 'ਚ ਬਹਿ ਕੇ ਤੁਹਾਨੂੰ ਮਿਲਾਨੇ ਭਲਵਾਨ ਨਾਲ।
ਹਾਂ, ਠੀਕ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਰਾਜਾ ਚੋਲੇ ਸਾਹਿਬ ਵਾਲਾ, ਮੈਂ ਰਾਜਾ ਚੋਲੇ ਵਾਲਾ ਨਵਾਂ ਵਲੌਗ ਲੈ ਕੇ ਆਇਆ ਵਾਂ। ਅਸੀਂ ਜਾ ਰਹੇ ਹਾਂ ਫਰੰਦੀਪੁਰ ਦੀ ਧਰਤੀ ਤੇ, ਤੇ ਬਹੁਤ ਤਗੜੇ ਮੈਚ ਹੋਣੇ ਆ।
ਹਾਂ
ਉਹ ਜਿਹੜਾ ਅੱਜ ਦਾ ਸਨਮਾਨ ਤੇ ਵੀ ਹੈ, ਮੁੰਡੇ ਨੂੰ ਦੋ ਮੁਬਾਰਕਾਂ।
ਤੇ ਜੱਗੂ, ਜੇ ਅੱਜ ਮੰਨ ਲਾ ਮੋਟਰਸਾਈਕਲ ਤੂੰ ਜਿੱਤ ਲਿਆ ਫਿਰ?
ਤੇਰਾ ਭਲਾ ਇਹ ਕੀ ਕਹਤਾ ਹੀ ਆ, ਕੀ ਕਹਤਾ?
ਦੱਸ ਫਿਰ। ਨਹੀਂ ਫਿਰ
ਤੇਰਾ ਭਲਾ ਇਹ ਕੀ ਕਹਤਾ, ਤੈਨੂੰ ਦੇਣਾ ਪਾ।
ਬਾਕੀ ਬਾਕੀ ਗੱਲ
ਕਹਤਾ ਹੀ ਹੋ ਜਾ, ਸਾਰੇ ਸੁਣਦੇ ਹੀ ਜੇ ਕਿਤੇ ਮਾਰਨ।
ਜੇ ਜਿੱਤ ਲਿਆ ਫਿਰ ਪੱਕਾ ਵੇਲਾ ਵੀਡੀਓ ਜੀ।
ਆਹ ਭਾਵੇਂ ਸੁਣਦੇ ਆ ਯਾਰ।
ਠੀਕ ਆ।
ਲੱਗਦਾ ਹੋਣਾ ਨਹੀਂ ਇਦਾਂ।
ਇਹ ਨਾ ਹੋਵੇ ਬਾਈ ਜਿੱਤ ਗਿਆ, ਚੱਲ ਚਲਾਉਣ ਹੀ ਰੱਖ ਲਾ ਉਦਾਂ ਉਹ ਜੱਗੂ, ਇਹ ਮੋਟਰਸਾਈਕਲ ਵਾਵਾ ਕਿੱਧਰ ਕੋਣਾ?
ਦਿੱਤਾ ਪਰ ਲੱਗਦਾ। ਤੁਹਾਡੀ ਕਿਰਪਾ ਵਾ ਤੇ ਤੇਰੇ ਆ, ਮੋਟਰਸਾਈਕਲ ਵੀ ਤੇਰੇ ਆ ਭਾ, ਸਾਰੇ ਲੈ ਜਾ।
ਤਿੰਨ- ਤਿੰਨ ਹੋ ਗਏ
ਨਹੀਂ ਅੱਜ ਤੇ
ਵੈਸੇ ਜਾਜ ਜਾਜ ਜੱਗੂ ਨੇ ਮੈਨੂੰ ਸਿਖਾਈ ਬੁਲਟ ਦੀ।
ਬੁਲਟ ਦੀ ਜਾਜ ਸਿਖਾਈ।
ਮੈਨੂੰ ਮੋਟਰਸਾਈਕਲ ਦੀ ਜਾਜ ਜੂਜ ਨਹੀਂ ਆਈ।
ਭਾਈ ਨੇ ਸ਼ੌਕਰ ਹੀ ਡਾ ਤੇ ਖੱਡੇ ਮਾਰ ਮਾਰ ਆਂਦਾ, ਮੈਨੂੰ ਕਿਹੜਾ ਖੱਡਾ ਦਿਖਦਾ ਮੈਨੂੰ, ਆਂਦਾ ਮੈਨੂੰ ਕਿਹੜੀ ਜਾਜ ਆ ਹਨਾ।
ਆਹੋ, ਜੱਗੂ ਨੇ ਨਾ ਥੋੜੀ ਗਿਰੀ ਦਿੱਤਾ ਚਲਾਉਣ ਲਈ, ਤੇ ਉਸ ਤੋਂ ਬਾਅਦ ਕਹਿੰਦਾ ਨਹੀਂ ਬਸ ਹੁਣ।
ਮੈਂ ਕਿਹਾ ਵੀਰ ਜੀ ਕਿਧਰ ਬਸ ਇਹਨਾਂ ਨੇ ਘਰੇ ਗਿਆ ਭਾਈ ਇੱਕੀ ਸੌ ਲਵਾਇਆ ਇਹਨੇ ਬਾਅਦ ਚ।
ਘਰੇ ਘਰੇ ਲੱਗੇ।
ਤੇ ਉਹ ਬਾਈ ਵੀ ਪੱਚੀ ਸੌ ਰੁਪਏ ਲੱਗਾ ਨਾ।
ਕਿੰਨੇ ਕੁ ਲੱਗੇ? ਇੱਕੀ ਸੌ ਲਗਾਇਆ। ਕੋਈ ਨਹੀਂ ਸੱਜ ਗਏ, ਇੱਧਰ ਤੋਂ ਥੋੜੀ ਜਿਹੀ ਗੱਲ ਕਰ ਮਾਰ ਮਾਰ ਕੇ ਜ਼ਿਆਦਾ ਤਾਂ ਨਹੀਂ ਹੋ ਗਿਆ।
ਤੇ ਸੋ ਅੱਜ ਆਪਾਂ ਜਾਣਦੇ ਆ Frandipur kabbadi cup, ਆਪਣੇ ਮੱਝ ਦਾ ਮਸ਼ਹੂਰ ਬੱਬੇ ਭਾਂ ਦਾ ਮਾਨ ਸਨਮਾਨ ਹੋਣਾ ਸਣਾ ਜੱਗੂ ਅੱਜ।
ਗੱਡੀ ਮਿਲਣੀ ਮੁੰਡੇ ਨੂੰ।
ਗੱਡੀ ਮਿਲਣੀ ਹੈ, ਕਰੇਟਾ ਗੱਡੀ।
ਲੈ ਆ ਕਾਲੇ ਰੰਗ ਦੀ ਗੱਡੀ ਨਾ।
ਆਹੋ।
ਪਾਉਂਦੇ ਆ ਸਟੋਰੀਆਂ।
ਤੂੰ ਜਾ ਕੇ ਦੇ ਦੇ ਉੱਥੇ ਮਾਹੌਲ ਚੱਲ ਕਿਹੋ ਜਿਹਾ ਵਾ। ਤੇ ਬਾਕੀ ਸਾਣੀ ਸਾਣੀ ਪਿਛਲੇ ਸਾਲ ਆਇਆ ਨਾ ਤੂੰ?
ਵੀ ਸੋਹਣੀ ਵਿਚਾਰੇ ਦੀ।
ਪੂਰੇ ਸਾਲ ਬਾਅਦ ਹੀ।
ਇੱਕ ਸਾਲ ਬਾਅਦ ਆਇਆ, ਪਿਛਲੇ ਸਾਲ ਵੀ ਆਇਆ ਸੀ।
ਸਾਲ ਬਾਅਦ।
ਮੈਨੂੰ ਪਤਾ ਰੱਖਿਆ।
ਹਾਂ, ਤੇ
ਉਦੋਂ ਵਾਵਾ ਗਰਮੀ ਸੀ ਸਗੋਂ।
ਬੰਬ ਬੰਬ ਸੁੱਟਦੀ ਆ।
ਹਾਂਜੀ ਯਾਰ, ਮੁੰਡੇ ਆ ਸਾਹਮਣੇ।
ਤਾਈਆਂ ਪਾਈਆਂ ਬੁਲਾ ਜੀ, ਇਹ ਸਾਹ ਵੀ ਇਹਦੇ ਆ। ਤਾਈਆਂ ਪਾਈਆਂ ਕਿ ਨਹੀਂ ਹਲੇ?
ਰੋਮ ਰੋਮ ਇਹਦਾ ਕਰਜਾਈ ਹੈ। ਉਹਨੇ ਇਹ ਉਹ ਇਹ ਨਸ਼ਾ ਥੋੜੀ ਇਹਦੇ ਚ, ਮੈਂ ਮਹਾ ਨਸ਼ੇ ਵਾਲੀ ਚੀਜ਼ ਦਊਂਗਾ ਕੋਈ। ਇਹ ਵੈਸੇ ਖਸਕਾਸ ਆ।
ਇਹਨੇ ਕੀ ਖਾਦਾ ਹੋਣਾ ਉਹਨੇ? ਮੈਂ ਰਾਜੇ ਤੇ ਕਿਹੜਾ ਖਵਾਤਾ
ਭਲਵਾਨ ਨੇ ਸਾਨੂੰ ਪਤਾ ਨੀ ਕੀ ਖਵਾਤਾ ਆਈਟਮ ਜੀ, ਖਸਖਾਸ।
ਹਾਂ, ਖਸਖਾਸ ਖਵਾ।
ਕਹਿੰਦਾ ਖਾ ਕੇ ਵੇਖਿਓ, ਬੜੇ ਨਜ਼ਾਰੇਦਾਰ ਚੀਜ਼ ਆ। ਸਾਰਿਆਂ ਨੂੰ ਵੰਡਣ ਦੇ,
ਚੀਜ਼ ਤੇ ਬੜੀ ਵਧੀਆ, ਹੁਣ ਪਤਾ ਲੱਗੂ ਕਦੋਂ ਕੀ।
ਅੱਧੇ ਘੰਟੇ ਨੂੰ ਪਤਾ ਲੱਗੂ ਕੀ ਬਣਦਾ ਆ।
ਉਹ ਗਾਂਦੇ ਉਧਰ ਵੀ ਗਾਂਦੇ ਉਧਰ।
ਸਾਰਿਆਂ ਨੂੰ ਦੇ ਦਿੰਦੇ, ਸਾਰੇ ਖਾਂਦੇ ਆ।
ਓਹੋ, ਕਹਿੰਦਾ ਸਾਡੀ ਟੀਮ ਦਾ ਡਾਇਮੰਡ ਜਾਫੀ ਆ ਗਿਆ, ਡਾਇਮੰਡ।
ਆਪਣਾ
ਨਹੀਂ, ਬੈਗ ਕੀ ਫੜਨਾ ਵਾ, ਉਹ ਇਕੱਲਾ ਹੀ ਫੜਨਾ।
ਇੱਧਰ ਭਲਵਾਨ ਉਹਨਾਂ ਦਾ ਖਾੜਾ ਵੇਖ ਲਓ।
ਬੱਬਾ ਜੀ, ਤੁਹਾਨੂੰ ਮੁਬਾਰਕਾਂ ਬਹੁਤ ਸਾਰੀਆਂ, ਐ ਬਹੁਤ ਸਾਰੀਆਂ ਮੁਬਾਰਕਾਂ ਹੋਣ।
ਭਲਵਾਨ ਜੀ, ਵਧਾਈਆਂ, ਬਹੁਤ ਵਧਾਈਆਂ
ਤੁਹਾਨੂੰ ਜੱਟਾ। ਆ ਗਿਆ ਦੋ ਮਿੰਟ ਤੁਹਾਡੇ ਕੋਲ, ਮੈਂ ਦੋ ਮਿੰਟ ਆ ਗਿਆ।
ਆਜੋ ਆਜੋ।
ਆ ਲੈ ਕੇ ਲਿਪ ਜਾਣੀ ਸਾਰੀ।
ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ। ਜਿਹੜਾ ਬੰਦਾ ਆਖੇ ਲੱਗਦਾ ਉਹ ਚੇਲਾ ਕਾਹਦਾ।
ਬੱਬੇ ਵਧਾਈਆਂ ਹੋਣ
ਤੈਨੂੰ ਜੱਟਾ, ਤੁਹਾਨੂੰ ਭਰਾਵਾਂ ਨੂੰ। ਉਹ ਮੇਰਾ ਜੱਸਾ।
ਭਾਈ ਦੱਸਤਾ ਇੱਧਰ ਭਾਈ ਸਾਨੂੰ
ਕੋਠੀ ਚੈੱਕ ਕਰੋ ਕਿੱਡੀ ਵਧੀਆ ਬਣਾਈ ਪਿੰਡ 'ਚ। ਇੱਥੇ ਸਾਰੇ ਤਿਆਰ ਹੋਂਦੇ ਭਲਵਾਨ।
ਮੈਂ ਤੇ ਪੁੱਛੀ ਮੁੰਡਾ ਤੇਰਾ ਕਿੱਥੇ ਗਿਆ, ਪੁੱਛੀ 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 ਸਹੀ।
ਆਉਂਦਾ ਜਾਵੇ ਆ
ਗਾੜੀ ਖਲੋ ਕੇ ਨਾ ਜਦੋਂ ਬੰਦਾ ਉਦੋਂ ਝਾੜ ਮਾਰ, ਝਾੜ ਮਾਰ ਕੇ ਬਗਲ ਚ ਵੜ। ਹਾਂ, ਨਾ ਨਾ, ਇਦਾਂ ਨਹੀਂ, ਇਦਾਂ ਨਾ ਜਦੋਂ ਬੰਦੇ ਨੂੰ ਜਾਣਾ ਭਾਜੀ ਖਲੋ ਜਾ। ਹਾਂ ਬੰਦਾ ਹੁਣ ਮੈਂ ਕਿੱਦਾਂ ਸੁੱਟਦਾ ਬੰਦੇ, ਮੈਂ ਜਦੋਂ ਆਹ ਰੱਖਦਾ ਨਾ ਇੱਥੇ ਹੱਥ, ਹੁਣ ਬੰਦਾ ਇਧਰੋਂ ਭੱਜਣ ਭੱਜਦਾ, ਇੱਦਾਂ ਭੱਜ ਆ ਭੱਜਦਾ ਨਾ ਆਹ ਚੀਜ਼। ਹੁਣ ਆਹ ਹੱਥ ਗਾਂਹ ਹੋਣਾ, ਆਹ ਵੱਜੀ, ਆਹ ਵੱਜੀ।
ਭਲਵਾਨ ਚੱਲ ਗਿਆ। ਮੈਂ ਕੀ ਕਹਿੰਦਾ ਭਲਵਾਨ
ਉਹ ਉਥੇ ਹੋਣ ਡਿਆ ਮੈਚ।
ਓਏ ਭਲਵਾਨ ਤੁਰ ਪਿਆ ਏ।
ਉਧਰ ਸਾਡਾ ਜਰਨੈਲ ਯੂਕੇ, ਹੈਪੀ ਯੂਕੇ, ਜੋਗਣ ਦੀ ਕੇ।
ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰੋ। ਇਹ ਰਿਕਾਰਡ ਬਣਾਏ ਆ, ਇਹ ਫਰੰਦੀਪੁਰੀਏ ਦੇ ਹਿੱਸੇ ਆਇਆ ਮੇਰੇ ਵੀਰੋ, ਦੁਨੀਆ ਦਾ ਮਹਾਨ ਹੈ। ਮੈਂ ਰੁਪਿੰਦਰ ਬਾਈ ਨੂੰ ਕਹੂੰਗਾ ਕਿ ਦੋ ਸ਼ਬਦ ਅੱਗੇ ਆ ਜਾਣਗੇ। ਮੇਰੇ ਵਾਲੇ ਮਾਈਕ ਤੇ ਬੂਟਾ ਅਮਰੀਆਂ ਨਾਲ ਉਸਤਾਦ ਜੀ ਆਉਣਗੇ।
ਸੁੱਖ ਭੰਗਾਲੇ ਦੇ ਲਈ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੇ ਮਾਨ ਸਨਮਾਨ ਹੋਣਗੇ। ਹਰਿੰਦਰ ਸਿੰਘ ਜੀ ਕੈਨੇਡਾ ਹੋਣਾ ਦਾ, ਗੁਰਦਾਸ ਸਿੰਘ ਜੀ ਯੂ ਐਸ ਏ ਤੇ ਗੁਰਦੇਵ ਸਿੰਘ ਜੀ ਭੰਗਾਲੀਆ, ਮੈਂ ਆਪਣੇ ਵੱਲੋਂ ਵਿਸ਼ੇਸ਼
ਆਪਾਂ ਸਾਰਿਆਂ ਦੇ ਧੰਨਵਾਦ ਕਰਾਂਗੇ। ਪਾਲਾ ਮਾਰੂ ਚਾਹੀਏ ਉਹ ਬਾਈ ਇੱਕ ਨੂੰ ਕਹਿ ਕੇ ਪਿਆਰ ਕਰਦੇ, ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰੋ। ਦੁਨੀਆ ਤੇ ਛਾ ਗਿਆ ਫਰੰਦੀਪੁਰੀਏ ਦਾ ਚੇਲਾ ਮੇਰੇ ਮਿੱਤਰੋ। ਬਾਈ ਜਿਹੜੇ ਮੈਨੂੰ ਪਿਆਰ ਕਰਦੇ, ਇੱਕ ਵਾਰ ਤਾੜੀਆਂ ਫੇਰ ਤੋਂ ਮਾਰੋ। ਦੁਨੀਆ ਦਾ ਦਿਲ ਜਿੱਤਿਆ ਸੁਖਦੇਵ ਸਿੰਘ ਦੇ ਬੇਟੇ ਨੇ, ਨਵਜੋਤ ਸਿੰਘ ਸਿੱਧੂ ਦੇ ਵੀਰ ਨੇ ਤੇ ਫਰੰਦੀਪੁਰੀਏ ਗੋਪੀ।
ਦੁਨੀਆ ਦਾ ਬਹੁਤ ਵੱਡਾ ਬੁਲਾਰਾ।
ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਸਾਡੇ ਦਰਮਿਆਨ ਪਹੁੰਚ ਚੁੱਕੇ ਹੈ। ਮਹਾਂਪੁਰਸ਼ਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਚੜ੍ਹਦੀ ਕਲਾ ਚ ਗਾਣਾ ਲਾਉਣੇ ਆ। ਬੋਲੇ ਸੋ ਨਿਹਾਲ।
ਆਓ ਦੋਵੇਂ ਟੀਮਾਂ ਇੱਥੇ ਆ ਜਾਓ ਭਰਾ ਬਣ ਕੇ ਜਲਦੀ ਨਾਲ।
ਲਾਈਨ ਅਪ
ਦੋਵੇਂ ਟੀਮਾਂ ਦੇ ਮੇਲੇ ਕਰਵਾਉਂਦੇ ਨੇ। ਗੱਲ ਕਹਿੰਦੇ ਘੋੜ ਸਵਾਰਾਂ ਦੀ ਗੱਲ, ਜਦੋਂ ਫਿਰ ਕਹਿੰਦੇ ਗੱਲਾਂ ਵੱਡੀਆਂ ਨੇ, ਮਹਾਂਪੁਰਸ਼ ਆਏ ਨੇ, ਉਹਨਾਂ ਦਾ ਕੋਟਨ ਕੋਟਨ ਧੰਨਵਾਦ ਹੈ। ਬੜੀ ਅਪਾਰ ਕਿਰਪਾ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਦੀ। ਤੇ ਗੱਲ ਚੱਲਦੀ ਹੈ ਸੱਚ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਦਇਆ ਸਿੰਘ ਦੀ। ਤੇ ਖੇਡ ਮੈਦਾਨ ਦੇ ਵਿੱਚ ਵੱਡੇ ਪੱਧਰ ਤੇ ਮਹਾਂਪੁਰਸ਼ ਮੈਦਾਨ ਵਿੱਚ ਇੱਕ ਪਾਸੇ ਬਤਾਪੁਰੀਆ ਤਿਆਰ ਹੈ, ਇੱਕ ਪਾਸੇ ਫੱਕਰ ਝੰਡੇ ਵਾਲਾ ਹੈ। ਆਹ ਸੋਖਾ ਬੰਗਾਲੇ ਵਾਲਾ ਮੇਰੇ ਮਿੱਤਰੋ, ਲੱਗਦਾ ਹੋਇਆ ਜ਼ੋਰ। ਮੇਲਾ ਫਰੰਦੀਪੁਰ ਦਾ, ਮੇਲਾ ਫਰੰਦੀਪੁਰ ਦਾ, ਅਸ਼ਕੇ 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 ਕਰਦਾ ਮੇਲਾ ਫਰੰਦੀਪੁਰ ਦਾ, ਅਸ਼ਕੇ ਅਸ਼ਕੇ ਕਰਦਾ। ਦੁੰਨੀ ਭਲਵਾਨ ਜੀ ਵਿਸ਼ੇਸ਼ ਤੌਰ
ਗਈਆਂ ਨੇ ਜਿਹੜੇ ਜਿਹੜੇ ਅੱਜ ਵੀ ਜਹਾਜ਼ ਨੂੰ ਪਿਆਰ ਕਰਦੇ ਆ।
ਆ ਸਾਬਾ ਕਿੜੀ ਫਗਾਨੇ ਵਾਲਾ, ਟੱਕਰ ਸੁੱਖ ਦੇ ਨਾਲ ਹੈ ਮੇਲਾ ਚੋਟੀ
ਦਾ ਮੱਲ ਐਨ ਕਹਿੰਦੇ ਫਰੰਦੀਪੁਰੀਆ ਖੜਾ ਹੋਇਆ, ਪਰ ਸਾਹਮਣੇ ਕਿਆ ਬਾਤ ਵੀ ਜੋਤ ਫਰੰਦੀਪੁਰ ਉਹਨਾਂ ਵੱਲੋਂ ਦਿੱਤਾ ਜਾਣਾ। ਸਾਹਮਣੇ ਆਲਮਗੀਰੀਆਂ ਜਸ਼ਨ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵੱਧ ਚੁੱਕਿਆ।
ਆਰ ਪਿੰਦਰਾ ਸਨਮਾਨ ਕਰਾ ਸੋਹਣਿਆ ਪ੍ਰਭ ਸਾਡਾ ਭਰਾ,
ਕਿਉਂਕਿ ਪ੍ਰਭ ਧਾਲੀਵਾਲ ਸਾਹਿਬ ਨੇ ਆਉਣਾ ਸੀਗਾ।
ਤੇ ਨਾਲ ਸਾਡਾ ਵੀਰ ਕਰਨ ਭੁੱਲਰ ਯੂ ਐਸ ਏ, ਤੇ ਨਾਲ ਸਾਡਾ ਵੀਰ ਹੈ ਗੁਰਸੇਵਕ ਆਸਟ੍ਰੇਲੀਆ, ਪੱਧਰੀ ਪਿੰਡ ਵਾਲਾ ਭਰਾ ਸਾਡਾ। ਤੇ ਗਹਿ ਗੱਡਵੇਂ ਰੋਲ ਨੇ ਸਾਡੇ ਵੀਰ ਗੁਰਤੇਜ ਸਮਰਾ ਉੱਤਰ ਨੂੰ ਜਾਂਦਾ ਮੀਰਪੁਰੀਏ ਭਿੰਦੇ ਦਾ। ਆਓ ਯਾਰ ਆਪਾਂ ਹੁਣ ਗੱਡੀ ਨਾਲ ਸਨਮਾਨ ਕਰੀਏ। ਰੁਪਿੰਦਰ ਜੀ ਤੁਹਾਡੇ ਬੋਲ ਹੋਣਗੇ।
ਬਹੁਤ ਬਹੁਤ ਧੰਨਵਾਦ ਹੈ। ਜਦ ਪੱਬੇ ਦੇ ਘਰ ਦੀ ਵੀਡੀਓ ਜਿਹੜੀ ਵਾਇਰਲ ਹੋਈ, ਤੇ ਬਹੁਤ ਸਾਰੇ ਮੈਸੇਜ ਆਏ, ਇਸ ਸਾਲ ਯੂਰਪ ਵੀ ਗਏ ਤੇ ਬਹੁਤ ਸਾਰੇ ਸੱਜਣਾ ਨੇ ਕਿਹਾ ਯਾਰ ਪੱਬੇ ਬਾਰੇ ਜ਼ਰੂਰ ਸੋਚੋ, ਪੱਬੇ ਬਾਰੇ ਜ਼ਰੂਰ ਸੋਚਣਾ ਚਾਹੀਦਾ। ਔਰ ਸੋਚਿਆ ਸਾਰੇ ਭਰਾਵਾਂ ਨੇ, ਓ ਯਾਰ ਡੈਂਟ ਨਾ ਪਾ ਦਿਓ ਜੇ, ਕੋਈ ਗੱਲ ਨਹੀਂ ਮੇਰਾ ਭਰਾ, ਇੱਕ ਅੱਧਾ ਬੰਦਾ ਬੈਠ ਜਾਓ ਤੇ ਬਾਕੀ ਬਾਹਲੇ ਬੰਦੇ ਇਹ ਨਾ ਹੋਵੇ ਕਿਤੇ ਉਹੀ ਵੀ ਪੱਬੇ ਦਾ ਦਿਲ ਜਿਹਾ ਟੁੱਟ ਗਿਆ ਯਾਰ ਵੀ ਮੇਰੀ ਗੱਡੀ ਦਾ ਡੈਂਟ ਪੈ ਗਿਆ।
ਹਾਂ, ਇੱਕ ਮੇਰੀ ਬੇਨਤੀ ਵੀ ਜ਼ਿਆਦਾ ਜਣੇ ਨਾ ਜ਼ਿਆਦਾ ਜਣੇ ਨਾ ਬੈਠੋ, ਨਾਲ ਆਪਾਂ ਤੁਰ ਕੇ ਚੱਲ ਪੜਾਂਗੇ।
ਹੋ ਅੱਗੇ ਨੂੰ। ਇਹ ਡੈਂਟ ਗੱਡੀ ਤੇ ਨਹੀਂ ਪੈਣਾ, ਇਹ ਪੱਬੇ ਤੇ ਪਊਗਾ ਪੱਬਿਆ।
ਸਹੀ ਗੱਲ ਆ।
ਜਿਹੜੇ ਜਿਹੜੇ ਖੁਸ਼ ਨੇ ਵੀ ਪੱਬੇ ਦਾ ਸਨਮਾਨ ਹੋ ਰਿਹਾ ਗੱਡੀ ਦੇ ਨਾਲ, ਉਹ ਇੱਕ ਵਾਰੀ ਦਿਲੋਂ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਣਗੇ ਮੇਰੇ ਵੀਰ। ਫਰੰਦੀਪੁਰੀਆ, ਇਹ ਤੂੰ ਕਰ ਸਕਦਾ ਸੀਗਾ ਨੌਜਵਾਨ ਔਰ ਤੇਰੇ ਸਾਥੀ ਕਰ ਸਕਦੇ ਸੀ। ਉਸ ਅਕਾਲ ਪੁਰਖ ਦੀ ਮਿਹਰ, ਬਾਬਾ ਦਇਆ ਸਿੰਘ ਦੀ ਮਿਹਰ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ। ਇਹ ਕਾਰਜ ਉਹ ਮਹਾਂਪੁਰਸ਼ ਆਪ ਕਰਾ ਰਹੇ ਹੈ। ਇਧਰ ਏਕਮ ਵੀ ਖੁਸ਼ ਆ, ਗੁਰਦੇਵ ਹੋਣੀ ਸਾਰੇ ਭਰਾ ਸੁੱਖ ਹੋਣੀ ਨਾਲ ਨੇ। ਅੱਜ ਪੱਬੇ ਦਾ ਸਨਮਾਨ ਕੈਨੇਡਾ ਗੱਡੀ ਦੇ ਨਾਲ ਫਰੰਦੀਪੁਰ ਦੇ ਕਬੱਡੀ ਕੱਪ ਤੇ। ਬੋਲੇ ਸੋ ਨਿਹਾਲ।
ਲੈ ਵੀ ਰੁਪਿੰਦਰਾ, ਸਰਦਾਰ ਸਕੱਤਰ ਸਿੰਘ ਨੂੰ ਮੁਬਾਰਕਬਾਦ ਦੇ ਦਈਏ ਇਹਦੇ ਫਾਦਰ ਸਾਹਿਬ ਨੂੰ, ਤੇ ਨਾਲ ਸਾਡੀ ਮਾਤਾ, ਸਾਡੀ ਮਾਂ ਮਾਂ ਬਲਵਿੰਦਰ ਕੌਰ ਦੇ ਪੁੱਤਰ ਨੂੰ ਰੁਪਿੰਦਰਾ ਅੱਜ ਦੇ ਸਮਾਨ ਸਨਮਾਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਢੇਰ ਸਾਰੀਆਂ ਮੁਬਾਰਕਾਂ ਨੇ। ਅੱਜ ਲੱਖ ਲੱਖ ਵਾਰ ਮੁਬਾਰਕਬਾਦ ਆ। ਅੱਜ ਕੋਸ਼ੜ ਸਾਹਿਬ ਦੀ ਉਹ ਗੱਲ ਯਾਦ ਕਰਨੀ ਬਣਦੀ ਹੈ। ਫੜੋ ਇਹਨੂੰ, ਫੜੋ ਫੜੋ ਹੱਬ ਪਿਆ। ਇਹ ਉਹੀ ਪੱਬਾ ਜੀ ਦੀ ਕੋਸ਼ੜ ਸਾਹਿਬ ਨੇ ਗੱਲ ਕੀਤੀ, ਇਹ ਉਹੀ ਪੱਬਾ ਜਿਹੜਾ ਇੰਸਟਾਗ੍ਰਾਮ ਤੇ ਛਾਇਆ ਰਿਹਾ ਹੈ। ਇਹ
ਇਧਰ ਰਾਣਾ ਮੱਲੀ ਦੀ ਸਾਡੇ ਵੀਰ ਨੇ ਤੇ ਨਾਲ ਸਾਡਾ ਭਰਾ ਰਿਸ਼ਪਾਲ ਯੂ ਐਸ ਏ ਤੇ Gurlal U S A, Malli transport ਵੱਲੋਂ ਸਾਡੇ ਭਰਾ ਇਧਰ ਸਮੇਂ ਕਬੂਤਰ ਦਾ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਦਾ ਸਨਮਾਨ ਹੈ। ਆ ਜਿਹੜਾ ਮਾਨਸੀਕਾ ਤੋਂ ਹੀਰਾ ਭਲਵਾਨ ਜੀ U S A, Gurlal U S A, Jeevan U S A, ਜਰੂ ਜਗਰੂਪ ਡਾਲੇ ਕੇ ਨੈਸ਼ਨਲ ਬੈਂਕ ਗ੍ਰਾਮੀਣ ਡਾਲੇ ਕੇ ਪਿੰਡ ਤੋਂ ਤੇ ਸੋਨੂ ਇਬਨ ਜਸਕਰਨ ਭੁੱਲਰ ਅਲਗੋਂ ਕੋਠੀ ਲਵ ਕੈਨੇਡਾ।
ਕਰਾਇਆ ਸੀਗਾ ਗੁਰਦੁਆਰਾ ਸਾਹਿਬ ਪੈਂਦਾ ਦੋ ਕਿਲੋਮੀਟਰ, ਮਹਾਰਾਜ ਸਰੂਪ ਮੇਰੇ ਦੇ ਅੱਗੇ, ਮੈਂ ਥੋੜਾ ਤੇਜ਼ ਤੁਰ ਪਿਆ, ਉਦੋਂ ਮੂਹਰੇ ਪੱਟੀ ਨਾ ਵਿੱਚ ਮਗਰ ਜਿਹੜਾ ਬਾਬਾ ਜੀ ਉਹ ਵੀ ਹੰਭ ਗਿਆ। ਹੁਣ ਦੋ ਕਿਲੋਮੀਟਰ ਬਾਹਰ ਉਹ ਤੇ ਬਹੁਤ ਸ਼ਰਧਾ ਨਾਲ ਹੈ ਫੁੱਲ ਫਲ ਸਿੱਟ ਕੇ ਲੈ ਕੇ।
ਗੱਲ ਪਤਾ ਕੀ ਆ, ਮੈਂ ਨਾ ਤੁਰ ਕੇ ਗੁਰੂ ਗ੍ਰੰਥ ਸਾਹਿਬ ਨਾ ਇਦਾਂ ਹੀ ਲਿਆਉਣਾ ਚਾਹੀਦਾ ਸਤਿਕਾਰ ਦੇ ਨਾਲ। ਹੁਣ ਆਪਾਂ ਕੀ ਗੁਰੂ ਗ੍ਰੰਥ ਸਾਹਿਬ ਤਾੜ ਕੇ ਲਿਆਉਣੇ ਗੱਡੀ 'ਚੋਂ?
ਹੂੰ ਗੱਡੀ ਜਦੋਂ
ਨਹੀਂ ਯਾਰ, ਗੱਡੀ 'ਚ ਹੁਣ ਅਗਲੇ ਬੰਦੇ ਨੂੰ ਕਿਸੇ ਨੂੰ ਥੋੜੀ ਪਤਾ ਗੱਡੀ 'ਚ ਗੁਰੂ ਗ੍ਰੰਥ ਸਾਹਿਬ ਆ, ਹਨਾ? ਆਪਾਂ ਨੂੰ ਓਪਨਲੀ ਲਿਆਉਣਾ ਚਾਹੀਦਾ, ਉੱਤੇ ਚੌਰ ਝੋਲਦੇ ਹੋਣ, ਉੱਤੇ ਛਤਰ ਚੱਲ ਚੜਦੇ ਹੋਣ, ਫੇਰ ਗੁਰੂ ਮਹਾਰਾਜ ਲਿਆਵੇ, ਹਨਾ?
ਹਾਂ ਸੱਤਰ ਉਹ ਵੀ ਸਹੀ ਹੈ
ਵੀ ਲੋਕ ਪੰਜ ਦੋਵਾਂ ਪਿੰਡਾਂ 'ਚ ਪਤਾ ਲੱਗੇ ਗੁਰੂ ਸਾਹਿਬ ਜਾਣਦੇ ਆ ਉਹ ਚੀਜ਼ਾਂ।
ਪੂਰਾ। ਹੁਣ ਕਰਦੇ ਕੁਛ ਹੁਣ ਵੀ ਨਗਾੜਾ ਨੂੜਾ ਪੂਰਾ ਮੂਹਰੇ ਵਜਾ ਕੇ ਵਧੀਆ।
ਹਾਂ ਹਾਂ, ਨਹੀਂ ਨਹੀਂ ਨਹੀਂ, ਪੂਰਾ ਪੂਰਾ ਹੀ ਯਾਰ। ਮੈਂ ਤੇ ਕਹਿੰਦਾ ਵੀ ਮਹਾਰਾਜ ਨੂੰ ਜਿੰਨਾ ਸਤਿਕਾਰ ਹੋਵੇ ਓਨਾ ਥੋੜਾ।
ਆਓ ਆ ਵੇਖ, ਆ ਫਰੰਦੀਪੁਰੀਆ ਸਾਂਭੀ ਬੈਠਾ ਹੈ। ਇਹ ਉਦੋਂ ਦਾ ਸਾਂਭੀ ਬੈਠਾ ਹੈ। ਕਦੋਂ ਦਾ? ਦੋ ਹਜ਼ਾਰ ਛੇ ਸੱਤ ਦਾ ਗੋਪੀ। ਇਹ ਪਿਆਰ ਸੰਗਤ ਦਾ ਪੱਚੀ ਆ ਗਿਆ ਬੂਟਿਆ ਬਾਈ, ਕਿ ਜਿਹਨੇ ਸਾਂਭਿਆ ਨਾ। ਲੱਗ ਗਿਆ ਜ਼ੋਰ, ਲੱਗ ਗਿਆ ਜ਼ੋਰ, ਹੋ ਗਿਆ ਜ਼ੋਰ, ਲੱਗ ਗਿਆ ਜ਼ੋਰ। ਮੈਂ ਸੁਣਾਦਾ ਇਕੱਤੀ ਨੰਬਰ ਸੁਰ ਸਿੰਘ, ਸਾਢੇ ਤੇਤੀ ਨੰਬਰ ਫਰੰਦੀਪੁਰ ਦੇ।
ਸਾਢੇ ਤੇਤੀ ਤੇ ਢਾਈਆਂ ਨੰਬਰਾਂ ਦੇ ਫਰੰਦੀਪੁਰ ਦੇ ਤੁਸੀਂ।
ਇੱਕ ਨੰਬਰ ਹੋ ਲਿਆ।
ਓਏ, ਏਦਾਂ ਨਹੀਂ ਕਰੀਦਾ। ਉਹ ਭਰਾ ਬਣ ਕੇ ਕਿਸੇ ਦੀ ਬੈਟਰੀ ਨੂੰ ਹੱਥ ਲਾਈਦਾ ਆ, ਮੁੜ ਕੇ ਜੋੜ ਜੋੜ ਕੇ ਪਟਾਕੇ ਦੇ ਪੈ ਜਾਣ। ਆਓ ਬੈਠ ਦਸੀਏ ਦਸ ਲੀਟਰ ਦਲੇਰ ਸਾਡੇ ਦਲੇਰਾਂ ਤੋਂ ਹੈਂ? ਹਾਂ, ਬਾਬਾ ਮਿਹਰ ਕਰੇ। ਸੁਖੀਰ ਚੀਮਾ ਜੀ ਕਿਹੜੇ ਪਾਸੇ ਨੇ? ਮਲਕੀਤ ਚੀਮਾ ਜੀ
ਜੋਬ ਯੂਕੇ ਵਾਲਾ ਠੀਕ ਹੈ, ਸਾਡੇ ਬਾਬਾ ਕੈਨੇਡਾ ਹਰ
ਹੈ ਕਿਹੜੇ ਪਾਸੇ ਮਨਦੀਪ ਜੱਸਾ?
ਜੱਸਾ ਇੱਧਰ ਆਈ ਬੜਾ, ਇੱਧਰ ਬੈਕ ਆਈ ਹੋਵੇ। ਆ ਤੈਨੂੰ ਇਹ ਸਿੱਧਾ ਆਇਆ ਕੈਨੇਡਾ ਦੇ ਐਕਸਪੋਰਟ
ਗੋਪੀ ਨੇ ਮੈਨੂੰ ਆਪ ਕਿਹਾ ਵੀ ਜੱਸਾ ਭਰਾ ਸਾਡਾ ਆਇਆ।
ਮਹਾਰਾਜ ਰੱਬ ਸੰਧੂ ਦੀ ਗੰਜੇ ਦੀ ਐਦਾਂ ਹੀ ਕਿਤੇ ਮੈਂ ਡੋਲੀ ਵਾਲੀ ਗੱਡੀ ਵੀ ਚਲਾ ਕੇ ਲਿਆਵਾਂ। ਓਏ ਨਹੀਂ ਨਹੀਂ, ਵਧੀਆ ਬੱਬਿਆ, ਕਿਤੇ ਮੈਂ ਇਦਾਂ ਡੋਲੀ ਵਾਲੀ ਵੀ ਚਾਰ
ਏਦਾਂ ਡੋਲੀ ਵਾਲੀ ਤੇ ਇੱਥੇ ਭੈਣ
ਮਾਰ ਬੰਨੇ ਦੀ ਤੇਰਾ ਬਾਹਰ ਖੜਾ। ਗੰਜੇ ਦੀ ਪਾਰਟੀ ਬਣਾਤੀ ਆਪਾਂ।
ਮਾਤਾ ਵਧਾਈਆਂ ਹੋਣ ਬਹੁਤ ਬਹੁਤ, ਮਾਤਾ ਵਧਾਈ ਹੋਵੇ।
ਇੱਧਰ ਆ, ਫੋਟੋ ਖਿੱਚੀ ਇੱਥੇ ਆ ਜਾ ਪਲੀਜ਼। ਤੇ ਜੇ ਉਦਾਂ ਹੋਇਆ ਤਾਂ ਉਦਾਂ ਨੇ ਜ਼ਬਾਨ ਥੋੜੀ ਮੂੰਹ ਚ ਪਾਉਣੀ ਹੈ ਦੂਜਿਆਂ ਦੇ ਵਿੱਚ। ਜਿੰਨਾ ਚਿਰ ਮੈਂ ਉਹਨਾਂ ਚਿਰ ਨਹੀਂ ਇਹਨੇ ਪਾਉਣਾ, ਬਸ ਚੁੱਪ ਸਾਇਲੈਂਟ ਲੱਗਿਆ ਰਹਿਣਾ ਇਹਨੇ। ਪੱਕੀ ਗੱਲ ਹੈ ਨਾ?